ਸਤਿਕਾਰਯੋਗ ਪੰਜਾਬੀਓ, ਆ ਕਿਸਾਨਾਂ ਦੇ ਸੁਨਹਿਰੇ ਖੇਤ ਸੋਨੇ ਵਰਗੇ, ਜਿਹੜਾ ਖੇਤਾਂ ਦੇ ਨਾਲ ਕਿਸਾਨਾਂ ਦੀ ਕਬੀਲਦਾਰੀ ਚੱਲਦੀ ਹੈ, ਜਿਹਦੇ ਨਾਲ Punjab ਚੱਲਦਾ ਹੈ। ਇਹਨਾਂ ਫਸਲਾਂ ਦੇ ਉੱਤੇ Punjab ਦੀ ਆਰਥਿਕ ਹਾਲਾਤ ਨਿਰਭਰ ਹੈ। ਕਿਸਾਨ ਦਾ ਘਰ ਪਰਿਵਾਰ ਇਸ ਕਿਸਾਨੀ ਦੇ ਨਾਲ, ਇਸ ਫਸਲ ਦੇ ਉੱਤੇ ਚੱਲਦਾ ਹੈ। ਆਹ ਝੋਨਾ ਜਿਹਦੀ ਕਮਾਈ ਦੇ ਨਾਲ ਕਿਸਾਨ ਆਪਦੇ ਬੱਚੇ ਵਿਆਹੁੰਦਾ ਹੈ, ਆਪਦਾ ਘਰ ਬਣ ਪਾਉਂਦਾ ਹੈ, ਬਜ਼ੁਰਗਾਂ ਦੀ ਉਹਨਾਂ ਦਾ ਇਲਾਜ ਕਰਾਉਂਦਾ ਹੈ, ਸਭ ਕੁਝ ਰੋਟੀ ਪਾਣੀ ਸਭ ਇਹਨਾਂ ਫਸਲਾਂ ਦੇ ਨਾਲ ਚੱਲਦੀ ਹੈ, ਜਿਹਦੇ ਉੱਤੇ ਐਮਐਸਪੀ ਮਿਲਦਾ ਹੈ ਕੇਂਦਰ ਦੀ ਸਰਕਾਰ ਤੋਂ ਤੇ ਉਹਦੀ ਫਸਲ ਦੀ ਪੂਰੀ ਤਰ੍ਹਾਂ ਤੋਂ ਖਰੀਦ ਹੁੰਦੀ ਹੈ। ਜਿਸ ਐਮਐਸਪੀ ਵਾਸਤੇ ਸਰਦਾਰ ਬਾਦਲ ਨੇ ਵੱਡੀ ਲੜਾਈਆਂ ਲੜੀਆਂ ਤੇ ਇਸ ਐਮਐਸਪੀ ਦੇ ਨਾਲ ਕਿਸਾਨ ਦੀ ਖਰੀਦ ਨੂੰ ਪੱਕਾ ਬਣਾਉਣ ਵਾਸਤੇ ਪੇਂਡੂ ਸੜਕਾਂ ਕੀ, ਫੋਕਲ ਪੁਆਇੰਟ ਕੀ, ਹਰ ਕਿੱਲੇ ਵਿੱਚ ਇੱਕ ਮੋਟਰ ਦਾ ਕਨੈਕਸ਼ਨ ਕੀ, ਹਰ ਪੱਖੋਂ ਕਿਸਾਨ ਨੂੰ ਐਮਐਸਪੀ ਮਿਲੇ ਤੇ ਐਮਐਸਪੀ ਦੇ ਨਾਲ ਮੰਡੀਆਂ ਮੰਡੀਕਰਨ ਸਿਸਟਮ ਮਿਲੇ, ਉਹਦੇ ਵਾਸਤੇ ਬਾਦਲ ਸਾਹਿਬ ਨੇ ਦਿਨ ਰਾਤ ਮਿਹਨਤ ਕੀਤੀ। ਤੇ ਅੱਜ ਦੀ ਸਰਕਾਰ ਇਸ ਫਸਲ ਨੂੰ ਖਤਮ ਕਰਨ ਵਾਸਤੇ ਕੋਈ ਕਸਰ ਨਹੀਂ ਛੱਡ ਰਹੀ। ਕੁਝ ਦਿਨ ਪਹਿਲੇ ਆਪਾਂ ਦੇਖਿਆ ਕਿ ਸੁਪਰੀਮ ਕੋਰਟ ਦੇ ਕਿਵੇਂ ਭਗਵੰਤ ਮਾਨ ਦੀ ਬੇਈਮਾਨ ਸਰਕਾਰ ਨੇ ਸੁਪਰੀਮ ਕੋਰਟ 'ਚ ਕਿਹਾ ਕਿ ਅਸੀਂ ਐਸਵਾਈਐਲ ਦੀ ਨਹਿਰ ਬਣਾਉਣ ਨੂੰ ਤਿਆਰ ਹਾਂ ਤਾਂ ਕਿ ਪਾਣੀ ਸਾਡਾ ਹਰਿਆਣੇ ਤੇ ਦਿੱਲੀ ਵਿੱਚ ਜਾ ਸਕੇ। ਕਿਵੇਂ Punjab ਦੇ ਆਮ ਆਦਮੀ ਦੇ ਐਮਪੀ ਪਾਠਕ ਵਰਗੇ, ਸੰਦੀਪ ਪਾਠਕ ਵਰਗੇ ਸ਼ਰੇਆਮ ਕਹਿੰਦੇ ਕਿ Punjab ਦਾ ਪਾਣੀ ਹਰਿਆਣੇ ਤੇ ਦਿੱਲੀ ਨੂੰ ਵੀ ਚਾਹੀਦਾ ਹੈ। ਕਿਵੇਂ ਆਮ ਆਦਮੀ ਦਾ ਹਰਿਆਣੇ ਦਾ ਐਮਪੀ ਸੁਸ਼ੀਲ ਗੁਪਤਾ ਵਰਗਾ ਲੋਕਾਂ ਨੂੰ ਕਹਿੰਦਾ ਕਿ ਮੇਰੀ ਗਾਰੰਟੀ ਹੈ ਕਿ ਅਗਲੇ ਸਾਲ ਹਰਿਆਣੇ ਵਿੱਚ ਆਮ ਆਦਮੀ ਦੀ ਸਰਕਾਰ ਬਣਾਓ ਤੇ ਹਰਿਆਣੇ ਦੇ ਹਰੇਕ ਖੇਤ ਵਿੱਚ ਐਸਵਾਈਐਲ ਦਾ ਨਹਿਰ ਦਾ ਪਾਣੀ Punjab ਤੋਂ ਲੈ ਕੇ ਹਰਿਆਣੇ ਨੂੰ ਦਵਾਂਗੇ। ਧੋਖਾ ਸਾਡਾ ਪਾਣੀ ਖੋਹਣ ਵਾਸਤੇ ਇਹ ਬੇਈਮਾਨ ਭਗਵੰਤ ਮਾਨ ਕਰ ਰਿਹਾ ਹੈ। ਤੇ ਕੱਲ ਅਦਾਲਤ 'ਚ ਜਿਹੜੀ ਇਹ ਪਰਾਲੀ ਸਾੜ ਕੇ ਪੋਲਿਊਸ਼ਨ ਹੁੰਦੀ ਹੈ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਇਹੋ ਜਿਹੀ ਬਾਇਓਮਾਸ ਦੀ ਅਸੀਂ ਫੈਕਟਰੀਆਂ ਲਾਵਾਂਗੇ ਕਿ ਆ ਕੇ ਫੈਕਟਰੀ ਵਾਲੇ ਕਿਸਾਨਾਂ ਦੇ ਖੇਤਾਂ ਤੋਂ ਪਰਾਲੀ ਲੈ ਕੇ ਜਾਣਗੇ, ਨਾਲੇ ਪੈਸੇ ਵੀ ਦੇਣਗੇ। ਜਿਹੜਾ ਕੇਜਰੀਵਾਲ ਕਹਿੰਦਾ ਸੀ ਇਹੋ ਜਿਹਾ ਕੈਮੀਕਲ ਮੈਂ ਬਣਾਇਆ ਹੈ ਜਿਹੜੇ ਸਾਰੇ ਕਿਸਾਨਾਂ ਨੂੰ ਦਵਾਂਗੇ ਕਿ ਪਰਾਲੀ ਉੱਥੇ ਹੀ ਆਪੇ ਸਾੜਨ ਦੀ ਲੋੜ ਹੀ ਨਹੀਂ ਪਊਗੀ ਉਸ ਕੈਮੀਕਲ ਕਰਕੇ। ਤੇ ਕੈਮੀਕਲ ਕੀ ਦੇਣਾ, ਬਾਇਓਮਾਸ ਤੇ ਪ੍ਰੋਜੈਕਟ ਕੀ ਲਾਣੇ, ਕਿਸਾਨਾਂ ਨੂੰ ਪਰਾਲੀ ਨਾ ਸਾੜਨ ਵਾਸਤੇ ਕੋਈ ਸਬਸਿਡੀ ਕੀ ਦੇਣੀ, ਮਸ਼ੀਨਰੀ ਕੀ ਦੇਣੀ, ਉਹ ਤਾਂ ਸਾਰਾ ਛੱਡੋ, ਕਿਸਾਨਾਂ ਦੇ ਉੱਤੇ ਜਿਹੜੇ ਪਰਚਾ ਕਰ ਰਹੇ ਨੇ। ਲੇਕਿਨ ਸਭ ਤੋਂ ਵੱਡੀ ਗੱਲ, ਕੱਲ ਅਦਾਲਤ ਵਿੱਚ Punjab ਦਾ ਐਡਵੋਕੇਟ ਜਨਰਲ ਭਗਵੰਤ ਮਾਨ ਦੇ ਨਿਰਦੇਸ਼ਾਂ ਤੇ ਕਹਿ ਕੇ ਆਇਆ ਹੈ ਕਿ ਜੇ ਇਹ ਪੋਲਿਊਸ਼ਨ ਰੋਕਣੀ ਹੈ, ਪਰਾਲੀ ਨੂੰ ਸੜਨ ਤੋਂ ਰੋਕਣਾ ਹੈ, ਤੇ ਇਸ ਝੋਨੇ ਦੇ ਉੱਤੇ ਐਮਐਸਪੀ ਸਰਕਾਰ ਖਤਮ ਕਰ ਦੇ।
ਕਿਉਂਕਿ ਜਦ ਐਮਐਸਪੀ ਨਹੀਂ ਮਿਲੂਗੀ, ਫਿਰ ਕਿਸਾਨ ਹੋਰ ਕੋਈ ਚੀਜ਼ ਦੀ ਬਿਜਾਈ ਕਰੂਗੀ। ਮਤਲਬ ਸਾਡੇ Punjab ਨੂੰ ਹਰਾ ਭਰਾ ਬਣਾਉਣ ਵਾਸਤੇ, ਕਿਸਾਨਾਂ ਦਾ ਢਿੱਡ ਭਰਨ ਵਾਸਤੇ ਜਿਹੜੀ ਮਿਹਨਤ ਬਾਦਲ ਸਾਹਿਬ ਨੇ ਕੀਤੀ ਸੀ, ਇਹ Punjab ਨੂੰ ਬਿਹਾਰ ਤੇ ਯੂਪੀ ਬਣਾਉਣਾ ਚਾਹੁੰਦਾ ਹੈ, ਜਿੱਥੇ ਕੋਈ ਮੰਡੀਕਰਨ ਸਿਸਟਮ ਨਹੀਂ ਹੈ, ਕੋਈ ਐਮਐਸਪੀ ਨਹੀਂ ਹੈ। ਤੇ ਜਿਹੜਾ ਐਮਐਸਪੀ 'ਚ ਝੋਨਾ ਇੱਥੇ ਵਿਕਦਾ, ਉਹ ਚੌਦਾਂ ਸੌ ਦਾ ਵੀ ਉੱਥੇ ਨਹੀਂ ਵਿਕਦਾ ਹੈ। ਇਹ Punjab ਨੂੰ ਉਸ ਪਾਸੇ ਲਿਜਾ ਕੇ ਕੇਂਦਰ ਦਾ ਏਜੰਡਾ ਭਗਵੰਤ ਮਾਨ ਚਲਾ ਰਿਹਾ ਹੈ। ਤਿੰਨ ਕ੍ਰਿਸ਼ੀ ਕਾਨੂੰਨਾਂ ਦੇ ਖਿਲਾਫ ਲੜਾਈ ਕਿਹਨੇ ਲੜੀ ਸੀ ਤੇ ਕਿਉਂ ਲੜੀ ਸੀ? ਸਾਢੇ ਛੇ ਸੌ ਸਾਡੇ ਕਿਸਾਨਾਂ ਨੇ ਸ਼ਹੀਦੀ ਪਾ ਲਿੱਤੀ ਉਹ ਕਾਨੂੰਨਾਂ ਨੂੰ ਵਾਪਸ ਕਰਨ ਵਾਸਤੇ। ਉਹ ਵੀ ਕਾਨੂੰਨ ਕੀ ਸੀ? ਆਹੀ ਮੰਡੀਕਰਨ ਸਿਸਟਮ ਨੂੰ ਖਤਮ ਕਰਨ ਵਾਸਤੇ, ਐਮਐਸਪੀ ਨੂੰ ਲਾਜ਼ਮੀ ਬਣਾਉਣ ਵਾਸਤੇ ਅੱਜ ਤਾਈਂ ਲੜਾਈ ਲੜ ਰਹੇ ਹਾਂ, ਜਿਹੜੀ ਕਮੇਟੀ ਭਾਜਪਾ ਨੇ ਅੱਜ ਤਾਈਂ ਨਹੀਂ ਕੀਤੀ। ਤੇ ਭਗਵੰਤ ਮਾਨ ਉਹਨਾਂ ਦਾ ਏਜੰਡਾ ਚਲਾ ਕੇ ਅਦਾਲਤਾਂ 'ਚ ਕਹਿ ਰਿਹਾ ਹੈ ਕਿ ਕੇਂਦਰ ਐਮਐਸਪੀ ਦੇ ਉੱਤੇ ਖਤਮ ਕਰੇ ਤਾਂ ਕਿ ਸਾਰੇ ਕਿਸਾਨ ਝੋਨਾ ਬੀਜਣਾ ਬੰਦ ਕਰ ਦੇਣ ਤੇ ਕੋਈ ਹੋਰ ਫਸਲ ਬੀਜਣ ਲੱਗ ਜਾਣ। ਵੀਰੋ, ਮੈਂ ਤਾਂ ਦੋ ਹਜ਼ਾਰ ਬਾਈ ਦੀ ਚੋਣਾਂ ਤੋਂ ਸਾਰਿਆਂ ਨੂੰ ਜਗਾਉਂਦੀ ਫਿਰਦੀ ਸੀ, ਮੇਰੇ ਕੱਢ ਲਓ ਮੇਰੀ ਸਪੀਚਾਂ, ਕਿ ਜਾਗ ਜਾਓ, ਇਹ ਭਗਵੰਤ ਮਾਨ ਨੇ Punjab ਦਾ ਨਾਸ ਕਰ ਦੇਣਾ ਇਸ Aam Aadmi Party ਨੇ। ਇਹ ਕੇਜਰੀਵਾਲ ਤੇ ਕੇਂਦਰ ਦੇ ਇਸ਼ਾਰੇ 'ਚ ਹਰ ਪੱਖੋਂ Punjab ਦਾ ਹੱਕ ਕਮਜ਼ੋਰ ਕਰ, ਸਾਡੀ ਰਾਜਧਾਨੀ ਵਿੱਚ ਜਦ ਹਰਿਆਣੇ ਨੇ ਥਾਂ ਮੰਗੀ, ਚੱਕ ਕੇ ਉਹਦੇ ਵਿਰੋਧ ਨਹੀਂ ਬੋਲਿਆ। ਜਦ ਸਾਡੇ Punjab ਦੇ ਐਮਪੀ ਸਾਡਾ ਪਾਣੀ ਖੋਹਣ ਦੀ ਗੱਲ ਕਰਦੇ, ਉਹਦੇ ਖਿਲਾਫ ਖੰਡਨ ਤੱਕ ਨਹੀਂ ਕਰਦਾ, ਕੱਢਣਾ ਤਾਂ ਉਹਨਾਂ ਨੂੰ ਕੀ ਹੈਗਾ। ਸਾਡੇ ਪਾਣੀਆਂ ਦਾ ਕੇਸ ਜਿਹੜਾ ਇੰਨੇ ਸਾਲਾਂ ਤੋਂ ਅਸੀਂ ਲੜੀ ਜਾ ਰਹੇ, ਉਹਨੂੰ ਕਮਜ਼ੋਰ ਅਦਾਲਤ 'ਚ ਕਰਤਾ। ਤੇ ਹੁਣ ਐਮਐਸਪੀ ਖਤਮ ਕਰਨ ਵਾਸਤੇ ਝੋਨੇ ਦੇ ਉੱਤੇ ਆ ਵੀ ਅਦਾਲਤ 'ਚ ਸੂਬੇ ਦੀ ਸਰਕਾਰ ਨੇ ਉੱਥੇ ਐਫੀਡੇਵਿਟ ਉੱਥੇ ਗੱਲ ਕਰ ਦਿੱਤੀ ਹੈਗੀ। ਜਾਗ ਜਾਓ, ਇਸ ਸਰਕਾਰ ਨੂੰ ਜਿੰਨੀ ਛੇਤੀ ਰਵਾਨਾ ਕਰੋਗੇ, ਨਹੀਂ ਤਾਂ Punjab 'ਚ ਕੁਝ ਬਚਣਾ ਨਹੀਂ। ਅੱਜ ਐਮਐਸਪੀ ਖਤਮ ਹੋਊਗੀ, ਕੱਲ ਤੁਹਾਡੀ ਆਮਦਨ ਵਿੱਚ ਘਾਟਾ ਪਊਗਾ। Punjab ਦੀ ਆਰਥਿਕ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਚੜਾ ਦਿੱਤਾ ਹੈ, ਤੇ ਜਦ ਫਸਲ ਵੀ ਨਹੀਂ ਹੋਊਗੀ, ਆਮਦਨ ਹੀ ਨਹੀਂ ਹੋਊਗੀ, ਫਿਰ Punjab ਕੀ ਰਹਿਣਾ ਹੈ? ਇਹ ਕੇਂਦਰ ਦਾ ਏਜੰਡਾ ਇਹ ਭਗਵੰਤ ਮਾਨ ਬੇਈਮਾਨ ਪੂਰਾ ਕਰਨ 'ਚ ਲੱਗਿਆ ਹੈ। ਮੈਂ ਪੰਜਾਬੀਆਂ ਨੂੰ ਕਹਿੰਦੀ ਹਾਂ, ਜਿੱਥੇ ਤੁਹਾਨੂੰ ਆਮ ਆਦਮੀ ਦਾ ਕੋਈ ਵੀ ਦਿਸਦਾ ਹੈ, ਜੇ ਉਹਨਾਂ ਨੂੰ ਘੇਰ ਕੇ ਸਵਾਲ ਨਹੀਂ ਕੀਤੇ, ਜਵਾਬ ਨਹੀਂ ਲਿੱਤੇ, ਜੇ ਇਹਨਾਂ ਨੂੰ ਵੋਟ ਦੀ ਚੋਟ ਮਾਰ ਕੇ ਇਹਨਾਂ ਨੂੰ ਜਗਾਇਆ ਨਹੀਂ, ਤੇ Punjab 'ਚ ਇਹਨਾਂ ਨੇ ਕੱਖ ਰਹਿਣ ਨਹੀਂ ਦੇਣਾ।